ਆਈਟੀਆਈ ਚੌਂਕ ਬੁਢਲਾਡਾ ਤੇ ਪਿਛਲੇ ਕਈ ਦਿਨਾਂ ਤੋਂ ਡਿਵਾਈਡਰ ਨਾਲ ਲਗਾਤਾਰ ਵਾਹਨਾਂ ਦੇ ਟਕਰਾਉਣ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਸਨ। ਇਸ ਨੂੰ ਲੈ ਕੇ ਸਥਾਨਕ ਲੋਕਾਂ ਅਤੇ ਅਤੇ ਕਾਂਗਰਸ ਪਾਰਟੀ ਵੱਲੋਂ ਪ੍ਰਸ਼ਾਸਨ ਖਿਲਾਫ ਵਿਰੋਧ ਵੀ ਜਾਰੀ ਸੀ। ਅੱਜ ਨਗਰ ਕੌਂਸਲ ਬੁਢਲਾਡਾ ਵੱਲੋਂ ਬੀਐਡਆਰ ਦੇ ਅਧਿਕਾਰੀਆਂ ਨੂੰ ਨਾਲ ਲੈ ਕੇ ਮੌਕੇ ਤੇ ਪਹੁੰਚ ਕੇ ਆਈਟੀਆਈ ਚੌਂਕ ਤੇ ਬਣੇ ਡਿਵਾਈਡਰ ਨੂੰ ਹਟਾਉਣ ਦੀ ਕਾਰਵਾਈ ਸ਼ੁਰੂ ਕੀਤੀ ਗਈ। ਇਸ ਦੌਰਾਨ ਰਾਜਿਆਣਾ ਵੱਲੋਂ ਗਰੁੱਪ ਕਿਸਾਨ ਯੂਨੀਅਨ ਨੇ ਡਿਵਾਈਡਰ ਹਟਾਉਣ ਦੀ ਕਾਰਵਾਈ ਦਾ ਸਖਤ ਵਿਰੋਧ ਕੀਤਾ। ਇਸ ਮੌਕੇ ਉਨ੍ਹਾਂ ਦੇ ਨਾਲ ਕਾਂਗਰਸੀ ਐਮਸੀ ਵੀ ਮੌਜੂਦ ਸਨ ਅਤੇ ਕਿਸਾਨ ਆਗੂਆਂ ਦਾ ਕਹਿਣਾ ਸੀ ਕਿ ਡਿਵਾਈਡਰ ਹਟਾਉਣਾ ਸਮੱਸਿਆ ਦਾ ਹੱਲ ਨਹੀਂ, ਸਗੋਂ ਇਸ ਨੂੰ ਸਹੀ ਡਿਜ਼ਾਈਨ ਅਨੁਸਾਰ ਦੁਬਾਰਾ ਬਣਾਇਆ ਜਾਣਾ ਚਾਹੀਦਾ ਹੈ। ਹਾਲਾਂਕਿ ਸਖਤ ਵਿਰੋਧ ਦੇ ਬਾਵਜੂਦ ਨਗਰ ਕੌਂਸਲ ਅਤੇ ਬੀਐਡਆਰ ਦੇ ਅਧਿਕਾਰੀਆਂ ਵੱਲੋਂ ਡਿਵਾਈਡਰ ਨੂੰ ਪੂਰੀ ਤਰ੍ਹਾਂ ਹਟਾ ਦਿੱਤਾ ਗਿਆ ਅਤੇ ਨਗਰ ਕੌਂਸਲ ਦੇ ਪ੍ਰਧਾਨ ਸੁਖਪਾਲ ਸਿੰਘ ਬੈਂਸ ਵੱਲੋਂ ਕਿਸਾਨ ਜਥੇਬੰਦੀਆਂ ਨਾਲ ਗੱਲਬਾਤ ਕਰਨ ਤੋਂ ਬਾਅਦ ਕਿਸਾਨ ਜਥੇਬੰਦੀ ਵੱਲੋਂ ਧਰਨੇ ਨੂੰ ਸਮਾਪਤ ਕੀਤਾ ਗਿਆ। ਹੁਣ ਵੱਡਾ ਸਵਾਲ ਇਹ ਹੈ ਕਿ ਕੀ ਡਿਵਾਈਡਰ ਹਟਾਉਣ ਤੋਂ ਬਾਅਦ ਆਈਟੀਆਈ ਚੌਂਕ ਤੇ ਹਾਦਸਿਆਂ ਤੇ ਰੋਕ ਲੱਗੇਗੀ ਜਾਂ ਪ੍ਰਸ਼ਾਸਨ ਵੱਲੋਂ ਕੋਈ ਪੱਕਾ ਅਤੇ ਸਥਾਈ ਹੱਲ ਕੱਢਿਆ ਜਾਵੇਗਾ।
ਪੰਜਾਬ ਸਰਕਾਰ ਜਿੰਦਾਬਾਦ, ਪੰਜਾਬ ਸਰਕਾਰ ਜਿੰਦਾਬਾਦ, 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 ਪੰਜਾਬ ਸਰਕਾਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਾਂਜੀ ਸਿੰਗਲਾ ਸਾਹਿਬ, ਲਗਾਤਾਰ ਤਿੰਨ ਦਿਨਾਂ ਤੋਂ ਡਿਵਾਈਡਰ ਦੇ ਉੱਤੇ ਗੱਡੀਆਂ ਚੱਲ ਰਹੀਆਂ ਨੇ। ਅੱਜ ਤੁਸੀਂ ਆਪ ਸਰਕਾਰ ਤੁਹਾਡਾ ਕੀ ਫੈਸਲਾ ਲੈ ਰਹੀ ਹੈ?
ਦੇਖੋ, ਅੱਜ ਅਸੀਂ ਜਿਹੜਾ ਲੋਕਾਂ ਦੇ ਹਿੱਤ ਦੇ ਵਿੱਚ ਫੈਸਲਾ ਹੈ ਵੀ ਅਸੀਂ ਇੱਥੇ ਇਹ ਤੋਂ ਪਹਿਲਾਂ ਪੰਜ ਸੱਤ ਵਾਰੀ ਇੱਥੇ ਤੇ ਸਾਈਨ ਬੋਰਡ ਲਾ ਚੁੱਕੇ ਹਾਂ। ਉਹ ਸਾਈਨ ਬੋਰਡ ਜਿਹੜੇ ਰਾਤ ਨੂੰ ਲੋਕ ਤੋੜ ਜਾਂਦੇ ਨੇ, ਜਿਹੜੇ ਭੂੰਗ ਵਾਲੀਆਂ ਟਰਾਲੀਆਂ ਉਹ ਤੋੜ ਜਾਂਦੀਆਂ ਨੇਗੀਆਂ। ਉਹ ਅੱਜ ਲੋਕਾਂ ਦੀ ਜਿਹੜੀ ਮੰਗ ਸੀਗੀ ਵੀ ਇਸ ਡਿਵਾਈਡਰ ਨੂੰ ਇੱਥੋਂ ਇੰਨੇ ਇੱਕ ਇੱਕ ਹਿੱਸੇ ਪਾਸੋਂ ਖਤਮ ਕਰ ਦਿਓ, ਅੱਜ ਅਸੀਂ ਉਸ ਨੂੰ ਫੈਸਲਾ ਲੈ ਕੇ ਵੀ ਇਸ ਡਿਵਾਈਡਰ ਨੂੰ ਇੱਕ ਵਾਰੀ ਖਤਮ ਕਰ ਰਹੇ ਹਾਂ। ਵੀ ਜਿਹੜਾ ਬੀਐਨਆਰ ਨੂੰ ਵੀ ਅਸੀਂ ਦੱਸਤਾ ਤੇ ਹੋਰ ਮਹਿਕਮੇ ਨੂੰ ਵੀ ਦੱਸਤਾ, ਸਾਰਿਆਂ ਨੂੰ ਦੱਸ ਕੇ ਵੀ ਇੱਧਰਲਾ ਪਾਸਾ, ਦੂਜੇ ਪਾਸੇ ਜਗ੍ਹਾ ਕਾਫੀ ਹੈ, ਵੀ ਆਪਾਂ ਡਿਵਾਈਡਰ ਨੂੰ ਖਤਮ ਕਰ ਦਈਏ ਤਾਂ ਕਿ ਜੋ ਹਾਦਸੇ ਹੋ ਰਹੇ ਨੇ ਵੀ ਕਿਸੇ ਦਾ ਜਾਨੀ ਨੁਕਸਾਨ ਨਾ ਹੋਵੇ। ਉਹਦਾ ਫੈਸਲਾ ਲੈ ਕੇ ਅੱਜ ਅਸੀਂ ਤੁਹਾਡੇ ਮਾਧਿਅਮ ਰਾਹੀਂ ਅਸੀਂ ਇਹੀ ਸਾਰੇ ਸ਼ਹਿਰੀਆਂ ਨੂੰ ਬੇਨਤੀ ਕਰਦੇ ਹਾਂ ਵੀ ਆਪਾਂ ਸਾਰਿਆਂ ਦੇ ਸਹਿਯੋਗ ਨਾਲ ਲੋਕ ਹਿੱਤ ਕੰਮ ਕਰਦੇ ਰਹੀਏ। ਲੋਕ ਹਿੱਤ ਕੰਮ ਕਰਕੇ ਐਸਡੀਓ ਵੀ ਅੱਜ ਬੀਐਨਆਰ ਆਇਆ ਹੋਇਆ, ਉਹਨਾਂ ਨੂੰ ਵੀ ਦੱਸਤਾ, ਐਕਸੀਅਨ ਸਾਹਿਬ ਨੂੰ ਵੀ ਦੱਸਤਾ ਤੇ ਵੀ ਇਹਨੂੰ ਚੱਕ ਕੇ ਆਪਾਂ ਲੋਕਾਂ ਦਾ ਜੇ ਇਹ ਇਹ ਚ ਫਾਇਦਾ ਹੁੰਦਾ ਹੈ ਤਾਂ ਅਸੀਂ ਉਹ ਫਾਇਦੇ ਵੱਲ ਜਾ ਰਹੇ ਹਾਂਗੇ। ਅੱਜ ਇਹ ਬਹੁਤ ਵੱਡਾ ਜਿਹੜਾ ਫੈਸਲਾ ਹੈਗਾ ਉਹ ਅਸੀਂ ਲੈ ਲਿਆ।
ਐਸਡੀਓ ਸਾਹਿਬ ਵੀ ਆ ਰਹੇ ਨੇ ਇੱਧਰ।
ਕੋਈ ਨਾ।
ਸਿੰਗਲਾ ਸਾਹਿਬ, ਕਿਸ ਦਾ ਤੋੜਨਾ ਹੀ, ਡਿਵਾਈਡਰ ਤੋੜਨਾ ਹੀ ਕੋਈ ਹੱਲ ਹੈ? ਕੋਈ ਹੋਰ ਹੱਲ ਹੀ ਨਹੀਂ ਮਿਲਦਾ ਕੋਈ ਆਪਾਂ ਇਹਦੇ ਲਈ ਸਾਈਡਾਂ?
ਹੋਰ ਹੱਲੇ ਤਾਂ ਕੋਈ ਨਿਕਲ ਨਹੀਂ ਰਿਹਾ ਜੀ। ਪਰਲੇ ਪਾਸੇ ਦਰਖਤ ਨੇਗੇ, ਉਹ ਦਰਖਤ ਸੜਕ ਦੇ ਬਿਲਕੁਲ ਨਜ਼ਦੀਕ ਨੇਗੇ। ਜਦੋਂ ਪਰਲੇ ਪਾਸੇ ਗੱਡੀ ਆਉਂਦੀ ਹੈ, ਕੋਈ ਨਾ ਕੋਈ- ਜਦੋਂ ਪਰਲੇ ਪਾਸੇ ਗੱਡੀ ਆਉਂਦੀ ਹੈ ਉਹ ਇੱਧਰ ਹੋ ਜਾਂਦੀ ਹੈ, ਦੂਜੇ ਪਾਸੇ ਜਦੋਂ ਲਾਈਟਾਂ ਪੈਂਦੀਆਂ ਨੇਗੀਆਂ ਉਹ ਲੋਕਾਂ ਨੂੰ ਪਤਾ ਨਹੀਂ ਲੱਗਦਾ। ਇਸ ਕਰਕੇ ਤਾਂ ਇਹ ਤੋੜਨਾ ਪੈ ਰਿਹਾ ਹੈ ਵੀ ਤਾਂ ਕਿ ਇੱਧਰਲੇ ਪਾਸੇ ਜਗ੍ਹਾ ਹੈਗੀ ਹੈ ਨਿਰੰਕਾਰੀ ਭਵਨ ਕੰਨੀ, ਵੀ ਗੱਡੀ ਇੱਧਰਲੇ ਪਾਸੇ ਹੋ ਜੇ, ਵੀ ਤਾਂ ਕਿ ਹਾਦਸਿਆਂ ਤੋਂ ਵੀ ਕੋਈ ਨਾ ਕੋਈ ਬਚਤ ਹੋ ਸਕੇ। ਇਹੀ ਸਾਡਾ ਅੱਜ ਮੰਤਵ ਹੈ, ਇਹੀ ਸਾਡਾ ਅੱਜ ਏਜੰਡਾ ਹੈ।
Budhlada Halchal ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਔਰ ਜਿੰਨੇ ਵੀ ਉਰੇ ਚੈਨਲ ਮੀਡੀਆ ਵਾਲੇ ਪਹੁੰਚੇ ਨੇ, ਸਭ ਦਾ ਧੰਨਵਾਦ। ਪਿਛਲੇ ਕਾਫੀ ਦਿਨਾਂ ਤੋਂ ਜੋ ਕਿ IT ਚੌਂਕ ਤੇ ਡਿਵਾਈਡਰ ਦਾ ਮੁੱਦਾ ਭਖਿਆ ਹੋਇਆ ਸੀ, ਉਹਨੂੰ ਅੱਜ ਪੰਜਾਬ ਸਰਕਾਰ, ਐਮਐਲਏ ਸਾਹਿਬ, ਚੇਅਰਮੈਨ ਸਾਹਿਬ ਤੇ ਪੂਰਾ ਪ੍ਰਸ਼ਾਸਨ, ਉਹਨਾਂ ਦੇ ਸਹਿਯੋਗ ਨਾਲ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਬੀ ਐਂਡ ਆਰ ਦਾ ਜੋ ਐਸਡੀਓ ਸਾਹਿਬ ਨੇ, ਸੁਪਰਵਾਈਜ਼ਰ ਨੇ, ਉਹਨਾਂ ਦੀ ਮੌਜੂਦਗੀ ਦੇ ਵਿੱਚ ਅੱਜ ਇਹ ਢਾਇਆ ਜਾ ਰਿਹਾ ਹੈ। ਸੋ ਇਸ ਮੌਕੇ ਸਾਰਾ ਪ੍ਰਸ਼ਾਸਨ, ਅਸੀਂ ਸਾਰੇ ਤੁਹਾਡੇ ਨਾਲ ਆ। ਗੁਰਪ੍ਰੀਤ ਸਿੰਘ ਵਿਰਕ ਜੀ, ਵਿਸ਼ਾਲ ਰਿਸ਼ੀ ਜੀ, ਹੋਰ ਵੀ ਬਹੁਤ ਲੋਕ ਪੱਖੀ ਫੈਸਲੇ ਪਹਿਲਾਂ ਵੀ ਸਰਕਾਰ ਕਰਦੀ ਆਈ ਹੈ, ਅੱਜ ਵੀ ਕਰ ਰਹੀ ਹੈ ਔਰ ਇਸ ਤੋਂ ਪਹਿਲਾਂ ਅਸੀਂ ਰੋਇਲ ਸਿਟੀ ਵਾਲੇ ਮਸਲੇ ਤੇ ਵੀ ਬੋਲ ਕੇ ਆਏ ਹਾਂ। ਸੋ ਇਸ ਮਸਲੇ ਤੇ ਰਾਜਨੀਤੀ ਨਾ ਕੀਤੀ ਜਾਵੇ, ਇਸ ਮਸਲੇ ਤੇ ਆਪਣੀਆਂ ਰੋਟੀਆਂ ਨਾ ਸੇਕੀਆਂ ਜਾਣ। ਸੋ ਇਹੀ ਕਹਿਣਾ ਚਾਹੂੰਗਾ ਕਿ ਅੱਜ ਜੋ ਜੇਸੀਬੀ ਤੁਸੀਂ ਦੇਖ ਰਹੇ ਹੋ, ਸਭ ਇਹ ਢਾਹ ਕੇ ਪਲੱਸ ਉਹਦੇ 'ਚ ਟਰਾਲੀ 'ਚ ਪਾ ਕੇ ਮਲਬਾ ਲੈ ਕੇ ਜਾ ਰਹੇ ਹਾਂ।
ਪੰਜ ਸਾਲ ਹੋ ਗਏ, ਤੁਸੀਂ ਸਾਰੇ ਐਮਸੀ ਸੀਗੇ ਇੱਥੇ, ਜੋ ਕਿ ਤੇ ਬਹੁਤ ਪੁਰਾਣਾ ਬਣਿਆ ਹੋਇਆ ਹੈ। ਤੇ ਅੱਜ ਤੋਂ ਪੰਜ ਸਾਲ ਪਹਿਲਾਂ ਕਿਉਂ ਨਹੀਂ ਕਿਸੇ ਨੂੰ ਦੇਖਿਆ? ਹੁਣ ਇਲੈਕਸ਼ਨ- ਜਦੋਂ ਕਿ ਤੁਹਾਡੇ ਐਮਸੀ ਦੇ ਇਲੈਕਸ਼ਨ ਨੇੜੇ ਆ ਗਏ, ਤੇ ਹੁਣ ਹੀ ਕਿਉਂ ਮੁੱਦਾ ਬਣਿਆ ਡਿਵਾਈਡਰ ਦਾ?
ਇਹ ਕੋਈ ਇਲੈਕਸ਼ਨਾਂ ਦਾ ਮੁੱਦਾ ਨਹੀਂ ਹੈਗਾ। ਇਸ ਤੇ ਪਹਿਲਾਂ ਕੀ ਹੁੰਦਾ ਸੀ? ਪਹਿਲਾਂ ਕੋਈ ਇੰਨੇ ਨੁਕਸਾਨ, ਤਾਜ਼ੇ ਪਿਛਲੇ ਦਿਨਾਂ ਦੇ ਵਿੱਚ ਕਾਫੀ ਨੁਕਸਾਨ ਹੋਣ ਲੱਗ ਗਏ ਸੀ, ਤਾਂ ਕਰਕੇ ਇਹ ਧਿਆਨ ਚ ਆਇਆ ਮਸਲਾ। ਇਸ ਤੋਂ ਪਹਿਲਾਂ ਕੋਈ ਇੰਨਾ ਨੁਕਸਾਨ ਨਹੀਂ ਹੋਇਆ ਸੀ, ਇਸ ਕਰਕੇ ਅੱਜ ਜੇਸੀਬੀ ਲਾਈ ਹੈ। ਪਲੱਸ ਔਰ ਇਹ ਸਾਰਾ ਵਿਚਾਰ ਵਟਾਂਦਰਾ ਤੋਂ ਬਾਅਦ ਐਸਡੀਓ ਸਾਹਿਬ ਨੂੰ ਬੁਲਾ ਕੇ ਇਹ ਤਾਂ ਚੱਕਿਆ ਜਾ ਰਿਹਾ ਹੈ। ਇਹ ਵੋਟਾਂ ਦਾ ਮਸਲਾ ਨਹੀਂ ਹੈ।
ਅਸੀਂ ਕੱਲ ਜੀ ਜਦੋਂ ਸ਼ਾਮ ਨੂੰ ਦੋ ਗੱਡੀਆਂ ਫੇਰ ਇਹ ਡਿਵਾਈਡਰ ਨਾਲ ਟਕਰਾ ਗਈਆਂ ਸੀ। ਸੋ ਪਹਿਲਾਂ ਲਗਾਤਾਰ ਇੱਥੇ ਸੋਲਾਂ ਹਾਦਸੇ ਹੋਏ ਨੇ ਇਸ ਡਿਵਾਈਡਰ ਦੀ ਕੰਧ ਨਾਲ ਜਿਹੜਾ ਟਕਰਾ ਕੇ। ਜਿਹੜਾ ਕੱਲ ਤੱਕ ਮੰਗ ਸੀ, ਉਹ ਜਥੇਬੰਦੀ ਦੀ ਮੰਗ ਨਹੀਂ ਸੀ, ਉਹ ਆਮ ਪਬਲਿਕ ਦੀ ਮੰਗ ਹੋ ਸਕਦੀ ਹੈ ਜਿਨ੍ਹਾਂ ਨੂੰ ਨਹੀਂ ਪਤਾ। ਸੋ ਸਾਡੀ ਮੰਗ ਇਹ ਨਹੀਂ ਹੈ, ਇਸ ਕਰਕੇ ਅਸੀਂ ਨਾ ਢਾਉਣ ਨੂੰ ਕਹੀਏ ਇਹਨਾਂ ਨੂੰ। ਜੇ ਪ੍ਰਸ਼ਾਸਨ ਢਾਹੀ ਜਾਂਦਾ ਨਗਰ ਕੌਂਸਲ ਦਾ, ਇਹ ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਜੇ ਪਹਿਲਾਂ ਬਣਾਈ, ਕੀ ਗੈਰ ਕਾਨੂੰਨੀ ਬਣਾਈ ਸੀ ਇਹ? ਇਹਨੂੰ ਬਣਾਉਣ ਦੀ ਕੀ ਲੋੜ ਪਈ? ਐਨੇ ਨੁਕਸਾਨ ਕਰਾਉਣ ਦੀ ਕੀ ਲੋੜ ਪਈ? ਹੁਣ ਸਾਡੇ ਚੇਅਰਮੈਨ ਸਤੀਸ਼ ਸਿੰਗਲਾ ਜੀ ਜਿਹੜੇ ਬੋਲ ਰਹੇ ਨੇ ਵੀ ਅਸੀਂ ਜੇ ਇਹਨੂੰ ਚੱਕ ਕੇ ਇਹਦਾ ਰਸਤਾ ਸਾਫ਼ ਕਰ ਦਾਂਗੇ, ਪਹਿਲਾਂ ਕਿਉਂ ਨਹੀਂ ਕੀਤਾ? ਕੀ ਉਹ ਗੱਡੀਆਂ ਨੁਕਸਾਨ ਆ ਜਿਹੜੀ ਨਗਰ ਕੌਂਸਲ ਭਰਪਾਈ ਕਰੂਗੀ? ਸੋ ਜੇ ਜਥੇਬੰਦੀ ਕੋਲੇ, ਸਾਡੇ ਕੋਲੇ, ਸਾਡੇ ਸੰਯੁਕਤ ਮੋਰਚੇ ਲਵੇ ਜਿੰਨੀਆਂ ਗੱਡੀਆਂ ਦਾ ਇਹਦੇ ਨਾਲ ਟਕਰਾ ਕੇ ਨੁਕਸਾਨ ਹੋਇਆ, ਉਹ ਸਾਡੇ ਤੱਕ ਪਹੁੰਚ ਕਰਨਗੀਆਂ। ਅਸੀਂ ਜਿਹੜਾ ਇਹ ਸੰਘਰਸ਼ ਹੈ ਹੋਰ ਤਿੱਖਾ ਕਰਾਂਗੇ। ਨਾ ਅਸੀਂ ਇਹ ਕੰਧ ਨੂੰ ਢਾਉਣ ਵਾਸਤੇ ਜਥੇਬੰਦੀ ਦੀ ਕੋਈ ਮਨਸਾ ਹੈ, ਨਾ ਅਸੀਂ ਕਿਹਾ, ਨਾ ਅਸੀਂ ਕਹਾਂਗੇ। ਇਹਦਾ ਪ੍ਰੋਪਰ ਜਿਵੇਂ ਇਹਦਾ ਹੱਲ ਹੁੰਦਾ, ਜਿਹੜੀ ਸਹੂਲਤ ਵਾਸਤੇ ਬਣਾਇਆ ਜਾਂਦਾ ਹੈ, ਗਿਆ ਸੀਗਾ, ਉਸ ਸਹੂਲਤ ਵਾਸਤੇ ਲੋਕਾਂ ਨੂੰ ਸਹੂਲਤ ਵੀ ਦਿੱਤੀ ਜਾਵੇ।
ਜਿਹੜੀ ਸਹੂਲਤ ਵਾਸਤੇ ਬਣਾਇਆ ਗਿਆ,
ਇਹ ਤਾਂ ਇਹ ਤਾਂ ਕਹਿੰਦੇ ਉਹ ਗੱਲ ਹੈ ਵੀ ਪੈਸਾ ਹੈ ਨਹੀਂ ਪੱਲੇ, ਬਾਜ਼ਾਰ ਖੜੀ ਹੱਲੇ, ਉਹ ਗੱਲ ਹੈ ਇਹ ਸਰਕਾਰ ਦੀ। ਇਹ ਇਹਨਾਂ ਨੂੰ ਸ਼ਾਇਦ ਇਹ ਹੈ ਵੀ ਜਥੇਬੰਦੀ ਦੇ ਚੰਦ ਕੁ ਜਿਹੜੇ ਇੱਥੇ ਆਗੂ ਆਏ ਨੇ, ਇਹ ਸ਼ਾਇਦ ਉੱਠ ਕੇ ਵਗ ਜਾਣਗੇ। ਅਸੀਂ ਹਰਗਿਜ਼ ਉੱਠ ਕੇ ਨਹੀਂ ਜਾਵਾਂਗੇ। ਇਹ ਪ੍ਰਸ਼ਾਸਨ ਦੀ ਇੱਕ ਮੈਂ ਤੁਹਾਨੂੰ ਦੱਸਦਾ ਵੱਡੀ ਅਣਗਹਿਲੀ ਹੈ। ਪ੍ਰਸ਼ਾਸਨ ਟਕਰਾਅ ਕਰਾਉਣਾ ਚਾਹੁੰਦੀ ਹੈ, ਪਰ ਜਥੇਬੰਦੀ ਬੜੀ ਸੂਝਵਾਨ ਹੈ। ਅਸੀਂ ਟਕਰਾਅ ਦੇ ਵਿੱਚ ਨਹੀਂ ਪਵਾਂਗੇ। ਅਸੀਂ ਲੋਕਤੰਤਰ ਅਧਿਕਾਰ ਦੇ ਨਾਲ ਜਿਹੜਾ ਸਾਡਾ ਧਰਨਾ ਇਹ ਚੱਲਦਾ ਰਹੂਗਾ ਜਿੰਨਾ ਚਿਰ ਪ੍ਰਸ਼ਾਸਨ ਸਾਡੇ ਨਾਲ ਗੱਲ ਆ ਕੇ ਬੈਠ ਕੇ ਨਹੀਂ ਕਰੂਗਾ। ਹਾਂਜੀ, ਤੁਸੀਂ ਸਾਡੇ ਵਿੱਚ ਆਏ, ਕੀ ਭਰੋਸਾ ਲੈ ਕੇ ਆਏ, ਕੀ ਭਰੋਸਾ ਸਾਨੂੰ ਦਿਵਾਉਣ ਆਏ ਹੋ, ਉਹ ਮਾੜਾ ਜਿਹਾ ਦੱਸਿਆ ਜਾਵੇ।
ਦੇਖੋ ਜੀ, ਮੈਂ ਅੱਜ ਹੀ ਹੁਣੀ ਦਫ਼ਤਰ ਜਾ ਕੇ ਕੱਲ੍ਹ ਵੀ ਮੈਂ ਲੈਟਰ ਕਢਾਇਆ ਬੀ ਐਂਡ ਆਰ ਨੂੰ। ਮੈਂ ਕਹਿੰਦਾ ਜਿਹੜਾ ਇੱਥੇ ਨੁਕਸਾਨ ਹੋਇਆ, ਕਿਸੇ ਵੀ ਗੱਡੀ ਦਾ ਹੋਇਆ, ਪਹਿਲੀ ਗੱਲ ਤਾਂ ਬੀ ਐਂਡ ਆਰ ਜਿਹੜਾ ਮਹਿਕਮਾ ਹੈ, ਇੱਥੇ ਕੋਈ ਸੁਣਵਾਈ ਨਹੀਂ ਕਰ ਰਿਹਾ। ਉਹਨਾਂ ਤੇ ਕਲੇਮ ਬਣਨਾ ਕਰਨਾ ਚਾਹੀਦਾ। ਉਸ ਮਹਿਕਮੇ ਦੇ ਜਿਹਨਾਂ ਵੀ ਗੱਡੀਆਂ ਦਾ ਕੋਈ ਭਰਪਾਈ ਹੋਈ ਹੈ, ਕਿਸੇ ਨੁਕਸਾਨ ਹੋਇਆ, ਉਹ ਮਹਿਕਮੇ ਦੇ ਬਿਲਕੁਲ ਕਲੇਮ ਕਰਨਾ ਚਾਹੀਦਾ। ਦੂਸਰਾ, ਅਸੀਂ ਅੱਜ ਇਹਨੂੰ ਦੁਬਾਰਾ ਲੈਟਰ ਲਿਖਦੇ ਹਾਂ ਕਮੇਟੀ ਵੱਲੋਂ। ਜੇ ਸਾਡੇ ਕਮੇਟੀ ਦੇ ਕੰਮ ਹੈ ਕੋਈ, ਅਸੀਂ ਵੀ ਕੋਈ ਇਹਦੇ ਮਤਾ ਪਾ ਕੇ ਬੀ ਐਂਡ ਆਰ ਦੇਵਾਂਗੇ ਵੀ ਪ੍ਰੋਪਰ ਇਹਦਾ ਸਾਰਾ ਦੂਰ ਤੱਕ ਜੇ ਡਿਵਾਈਡਰ ਬਣਾ ਦੂਰ ਤੱਕ ਬਣਾਇਆ ਜਾਵੇ, ਵਿਚਾਲੇ ਦੇ ਲੈਟਰ ਲੱਗੇ ਲੈਟਰ ਲੱਗੇ ਜਾਣ, ਜਿਹਦਾ ਲੋਕਾਂ ਨੂੰ ਪਤਾ ਲੱਗੇ ਵੀ ਡਿਵਾਈਡਰ ਹੈ। ਇਸ ਕਰਕੇ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ।
ਧੰਨਵਾਦ ਜੀ ਪ੍ਰਧਾਨ ਜੀ। ਅਸੀਂ ਸੰਯੁਕਤ ਮੋਰਚੇ ਵੱਲੋਂ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਵੱਲੋਂ ਸ਼ਹਿਰ ਵਾਸੀਆਂ ਦੀ ਮੰਗ ਤੇ ਜਿਹੜਾ ਅਸੀਂ ਅੱਜ ਸੁਚੇਤਕ ਧਰਨਾ ਜਿਹੜਾ ਅਸੀਂ ਦੋ ਘੰਟਿਆਂ ਲਈ ਦੇਣ ਆਏ ਸੀਗੇ, ਉਹ ਦਿੱਤਾ ਹੈ। ਸਾਡੇ ਆਉਣ ਤੋਂ ਪਹਿਲਾਂ ਤੁਹਾਡੇ ਨਗਰ ਕੌਂਸਲ ਦਾ ਪੀਲਾ ਪੰਜਾ ਇਹਨੂੰ ਢਾਉਣ ਵਾਸਤੇ ਆਇਆ ਸੀ। ਨਾ ਜਥੇਬੰਦੀ ਇਹਨੂੰ ਢਹਾਉਣ ਵਾਸਤੇ ਅੱਜ ਕਹਿੰਦੀ ਹੈ, ਨਾ ਕੱਲ ਕਹਿੰਦੀ ਹੈ, ਨਾ ਅੱਗੇ ਕਹੂਗੀ। ਸਾਡਾ ਮਕਸਦ ਹੈ ਕੀਮਤੀ ਜਾਨਾਂ ਬਚਾਉਣ ਦਾ। ਇਸ ਖੂਨੀ ਕੰਧ ਕਹੂੰਗਾ ਮੈਂ, ਇਹ ਖੂਨੀ ਕੰਧ ਦੇ ਨਾਲ ਤਕਰੀਬਨ ਤੇਈ ਹਾਦਸੇ ਹੋ ਗਏ। ਅੱਜ ਮਹਿੰਗਾਈ ਦਾ ਦੌਰ ਹੈ, ਹਰ ਇੱਕ ਬੰਦਾ ਗੱਡੀ ਨਹੀਂ ਲੈ ਸਕਦਾ। ਜੇ ਲੈਂਦਾ ਤਾਂ ਕਰਜ਼ਾ ਚੁੱਕ ਕੇ ਲੈਂਦਾ ਹੈ ਪ੍ਰਾਈਵੇਟ ਕੰਪਨੀਆਂ ਤੋਂ। ਸਾਨੂੰ ਪਤਾ, ਸਾਡੇ ਲਈ ਕੇਸ ਆਉਂਦੇ ਨੇ। ਗੱਲ ਇਹ ਕਰ, ਇਹ ਖੂਨੀ ਕੰਧ, ਰਾਤ ਨੂੰ ਇੱਥੇ ਕੋਈ ਇੰਤਜ਼ਾਮ ਨਹੀਂ। ਪ੍ਰਧਾਨ ਜੀ, ਪਹਿਲਾਂ ਸਾਹਮਣੇ ਲਾਈਟ ਵੱਲ ਦੇਖ ਲਓ, ਕੀ ਹਾਲਾਤ ਨੇ ਤੁਹਾਡੀ ਨਗਰ ਕੌਂਸਲ ਦੇ। ਨਾ ਕੋਈ ਇੱਥੇ ਚਾਨਣ ਦਾ ਪ੍ਰਬੰਧ ਆ, ਤੇ ਆ ਜਾਣਾ ਰਾਤ ਨੂੰ ਗੱਡੀ ਟਕਰਾ ਜਾਣੀ, ਮੂਹਰੋਂ ਲਾਈਟਾਂ ਪੈ ਜਾਣੀਆਂ। ਸੋ ਵਾਹਿਗੁਰੂ ਦਾ ਇੰਨਾ ਸ਼ੁਕਰ ਕਰਦੇ ਆ ਵੀ ਜਿਹੜੀ ਜਾਨ ਨਹੀਂ ਕਿਸੇ ਦੀ ਗਈ। ਸੋ ਜੇ ਜਾਨ ਨਹੀਂ ਗਈ, ਜਾਨ ਲੈ ਗਈ ਗੱਡੀ ਵਾਸਤੇ। ਇਹ ਜਾਨ ਲਈ ਜਾਂਦੀ ਹੈ ਜਦੋਂ ਗੱਡੀ ਦਾ ਨੁਕਸਾਨ ਹੋ ਜਾਂਦਾ ਹੈ, ਭਾਰੀ ਗੱਡੀਆਂ ਦਾ ਨੁਕਸਾਨ ਹੋਇਆ। ਇਸ ਕਰਕੇ ਅਸੀਂ ਜਥੇਬੰਦੀ ਅੱਜ ਆਏ। ਨਗਰ ਕੌਂਸਲ ਨੇ ਤੁਹਾਡੀ ਨੇ ਇਹਨੂੰ ਚੱਕਣਾ ਚਾਹਿਆ, ਉਹ ਤੁਹਾਡੀ ਜ਼ਿੰਮੇਵਾਰੀ ਹੈ।
ਇਹਨੂੰ ਤੁਸੀਂ ਚੱਕਿਆ, ਤੁਸੀਂ ਆਪਦੇ ਸਿਸਟਮ ਨਾਲ ਚੱਕਿਆ ਤੇ ਅੱਗੇ ਇਹਨੂੰ ਅਸੀਂ ਤਾਂ ਕਹਿੰਦੇ ਆ ਵੀ ਇਹਨੂੰ ਉਸਾਰੀ ਕਰਕੇ ਇਹਨੂੰ ਲੰਬਾ ਲੈ ਜਾਓ। ਸੋ ਅੱਗੇ ਦੇਖਦੇ ਆ ਵੀ ਇਹ ਚੱਕਣ ਨਾਲ, ਤੁਹਾਡੇ ਇਹ ਕਾਰਵਾਈ ਪਾਉਣ ਨਾਲ ਨਗਰ ਕੌਂਸਲ ਦੇ ਕੀ ਇਹ ਜਿਹੜੇ ਹਾਦਸੇ ਨੇ ਰੁਕਦੇ ਨੇ? ਜੇ ਰੁਕਦੇ ਨੇ ਤਾਂ ਵਧੀਆ ਗੱਲ ਹੈ, ਜੇ ਨਹੀਂ ਰੁਕਦੇ ਫਿਰ ਸਾਡੀ ਜਥੇਬੰਦੀ ਤੇ ਲੋਕਾਂ ਨੂੰ ਨਾਲ ਲੈ ਕੇ ਇੱਕ ਲੰਬਾ ਸੰਘਰਸ਼ ਉਲੀਕੇਗੀ ਜਿਹੜਾ ਜ਼ਬਰਦਸਤ ਹੋਏਗਾ, ਸੰਯੁਕਤ ਮੋਰਚੇ ਨੂੰ ਨਾਲ ਲੈ ਕੇ ਸਾਰੇ ਨੂੰ। ਅੱਜ ਦਾ ਸਾਨੂੰ ਹੁਕਮ ਹੋਇਆ ਸੀ ਵੀ ਤੁਸੀਂ ਇਕੱਲੇ ਜਾਓ ਤੇ ਇਹਦਾ ਜਿਹੜਾ ਇਹਦਾ ਪ੍ਰੋਪਰ ਹੱਲ ਹੈ ਉਹ ਕਰਵਾਓ। ਇਹ ਪ੍ਰੋਪਰ ਹੱਲ ਤੁਸੀਂ ਕੀਤਾ, ਆਪਦੇ ਹਿਸਾਬ ਨਾਲ ਕੀਤਾ, ਉਸ ਕਰਕੇ ਇਹ ਅੱਗੇ ਵਾਲੇ ਅੱਗੇ ਦੇਖਦੇ ਵੀ ਅੱਗੇ ਕੀ ਹੁੰਦਾ, ਕੀ ਹੋਣਾ। ਅਸੀਂ ਤਾਂ ਜਾਨਾਂ ਬਚਾਉਣ ਆਏ ਹਾਂ, ਜਾਨਾਂ ਬਚਾਉਂਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ ਜੀ, ਇੱਥੇ ਨਾ ਘੱਟੋ ਘੱਟ ਵੀ ਬਾਈ ਤੇਈ ਐਕਸੀਡੈਂਟ ਜਿਹੜੇ ਹੋ ਚੁੱਕੇ ਨੇ। ਇੱਕ ਤਾਂ ਇੱਥੇ ਜਿਹੜੇ ਸਪੈਦੇ ਹੈ, ਲਾਈਟ ਦਾ ਪ੍ਰਭਾਵ ਪੂਰੇ ਤੇ ਜ਼ਿਆਦਾ ਨਹੀਂ ਪੈਂਦਾ, ਇਸ ਕਰਕੇ ਇੱਥੇ ਕਈ ਹਾਦਸੇ ਹੋ ਗਏ, ਪਰ ਪ੍ਰਮਾਤਮਾ ਦੀ ਕਿਰਪਾ ਰਹੀ, ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਗੱਡੀਆਂ ਦਾ ਨੁਕਸਾਨ ਹੋਇਆ। ਪਰ ਅਸੀਂ ਕਹਿੰਦੇ ਵੀ ਜਿਹੜਾ ਨੁਕਸਾਨ ਹੋਇਆ ਇਹ ਬਹੁਤ ਮੰਦਭਾਗੀ ਘਟਨਾ ਹੈ। ਪਰ ਸਾਨੂੰ ਹੁਕਮ ਹੋਇਆ ਸੀ ਵੀ ਤੁਸੀਂ ਇਸ ਡਿਵਾਈਡਰ ਨੂੰ ਜਾਓ ਚੱਕ ਲਓ, ਇਹ ਤੇ ਇਹਨਾਂ ਨੂੰ ਕੁਝ ਨਾ ਕੁਝ ਨੁਕਸਾਨ ਰੁਕ ਸਕਦਾ ਹੈ। ਪਰ ਅੱਜ ਇਹਦੀ ਕੋਸ਼ਿਸ਼ ਕੀਤੀ ਹੈ, ਪਰ ਅਸੀਂ ਕਹਿੰਦੇ ਵੀ ਅੱਗੇ ਬੀ ਐਂਡ ਆਰ ਮਹਿਕਮੇ ਨੂੰ ਅਸੀਂ ਲਿਖਾਂਗੇ ਵੀ ਇਹਨੂੰ ਜੇ ਲਾਉਣਾ ਤਾਂ ਇਹਨੂੰ ਸਹੀ ਢੰਗ ਨਾਲ ਲਾ ਕੇ ਇਹਦੇ ਵਿਚਾਲੇ ਲਾਈਟਾਂ ਦਾ ਇੰਤਜ਼ਾਮ ਕਰਕੇ ਇਹਨੂੰ ਲੰਬਾ ਲੈ ਕੇ ਜਾਇਆ ਜਾਵੇ, ਜਿਹਦੇ ਦੂਰੋਂ ਪਿੱਛੋਂ ਪਤਾ ਲੱਗੇ ਵੀ ਇੱਥੇ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ।
ਅੱਜ ਵੀ ਬੇਐਂਡ ਅਧਿਕਾਰੀ ਨਾਲ ਸੀਗੇ ਕੁਝ ਜਦੋਂ ਇਹ ਢਾਇਆ ਗਿਆ ਤਾਂ।
ਬੀ ਐਂਡ ਆਰ ਕੁਛ ਇਹ ਤਾਂ ਕੀਤੇ ਨਹੀਂ ਜੀ, ਇੱਕ ਵਾਰ ਵੀ ਨਹੀਂ ਕੀਤਾ। ਹਜ਼ਾਰ ਵਾਰ ਤੇ ਨੇਕੀ ਫਾਊਂਡੇਸ਼ਨ ਵਾਲੇ, ਮਾਤਾ ਗੁਜਰੀ ਭਲਾਈ ਵਾਲੇ ਵਿਚਾਰੇ ਉਹ ਤੇ ਰਿਫਲੈਕਟਰ ਲਾਉਂਦੇ ਰਹਿੰਦੇ ਆ, ਉਹ ਇੱਥੇ ਭੁੰਗਾ ਟਰਾਲੀਆਂ ਆਉਂਦੀਆਂ ਨੇ, ਉਹ ਤੋੜ ਕੇ ਚਲੀਆਂ ਜਾਂਦੀਆਂ ਨੇ, ਲੋਕਾਂ ਦਾ ਇੱਥੇ ਨੁਕਸਾਨ ਹੋ ਰਿਹਾ। ਅੱਜ ਜੋ ਬੀ ਐਂਡ ਆਰ ਨੂੰ ਮਾੜਾ ਮੋਟਾ ਕੋਈ ਲੱਗਿਆ ਪਤਾ ਵੀ ਇਸ ਤਰ੍ਹਾਂ ਦੇ ਨੁਕਸਾਨ ਬਾਰ-ਬਾਰ ਨੁਕਸਾਨ ਹੋ ਰਹੇ ਨੇ, ਤਾਂ ਜੋ ਆ ਕੇ ਥੋੜਾ ਮੋਟਾ ਮਹਿਕਮੇ ਨੇ ਸ਼ਿਰਕਤ ਕੀਤੀ ਹੈ। ਇਹਨਾਂ ਅਦਰਵਾਈਜ਼ ਇਹਨਾਂ ਦਾ ਕੋਈ ਧਿਆਨ ਨਹੀਂ ਇੱਧਰ ਇਸ ਕੰਮ ਵਾਸਤੇ।
ਰਾਜੇਵਾਲ ਗਰੁੱਪ ਨੇ ਆ ਕੇ ਧਰਨਾ ਵੀ ਲਗਾਇਆ, ਤੁਸੀਂ ਉਸ ਨੂੰ ਕੀ ਵਿਸ਼ਵਾਸ ਦਵਾਇਆ ਸੀ?
ਅਸੀਂ ਉਹਨਾਂ ਨੂੰ ਵਿਸ਼ਵਾਸ ਦਵਾਇਆ ਵੀ ਅਸੀਂ ਇਹਨਾਂ ਬੀ ਐਂਡ ਆਰ ਮਹਿਕਮੇ ਲਿਖਾਂਗੇ। ਜੇ ਪਿੱਛੇ ਸਾਡੇ ਪੁਲ ਤੇ ਜਾ ਕੇ ਦੇਖ ਲਓ, ਉੱਥੇ ਇੰਗਲੈਂਡ ਟੁੱਟੀ ਪਈ ਹੈ, ਜਿਸ ਦਿਨ ਦਾ ਪੁਲ ਆਪਣਾ ਉਸ ਦਿਨ ਦੀ ਗਲਾਸ ਟੁੱਟੀ ਹੋਈ ਹੈ। ਬੀ ਐਂਡ ਆਰ ਮਹਿਕਮੇ ਦੇ ਕੋਈ ਇੰਗਲਾਂਡ ਠੀਕ ਨਹੀਂ ਹੋਈ ਤੱਕ। ਉੱਥੇ ਲੋਕ ਮੋਟਰਸਾਈਕਲ ਲੈ ਕੇ ਟੱਪਦੇ ਆ, ਉੱਥੇ ਵੀ ਕਈ ਵਾਰੀ ਜਾਨੀ ਮਾਲੀ ਨੁਕਸਾਨ ਬਹੁਤ ਵਾਰੀ ਹੋਇਆ, ਐਕਸੀਡੈਂਟ ਹੋਇਆ। ਇਹਨਾਂ ਦਾ ਬੀ ਐਂਡ ਆਰ ਮਹਿਕਮੇ ਦਾ ਕੋਈ ਇੱਧਰ ਧਿਆਨ ਨਹੀਂ ਹੈਗਾ, ਇਹ ਜਾਣ ਬੁੱਝ ਕੇ ਪਰੇਸ਼ਾਨ ਕਰੇ। ਇਸ ਕਰਕੇ ਸਾਡੀ ਨਗਰ ਕੌਂਸਲ ਆ ਜਿਹੜੀ ਥੋੜਾ ਬਹੁਤਾ ਤੇ ਮੈਂ ਅਜੀਜ਼ ਸਾਹਿਬ ਨਾਲ ਗੱਲ ਕਰਕੇ ਇਹਦਾ ਕੋਈ ਅੱਗੇ ਹੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ।